ਸਤਿ ਸ਼੍ਰੀ ਅਕਾਲ ਦੋਸਤੋ, ਵਿਰਾਸਤ ਟੀਵੀ ਲਾਈਵ YouTube channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਦਾ ਵੱਡਾ ਤੇ ਤਾਜ਼ਾ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਭਾਈ ਰਾਜੋਆਣਾ ਆਪਣੇ ਭਰਾ ਦੇ ਭੋਗ ਤੇ ਤਿੰਨ ਘੰਟੇ ਦੀ ਪਰੋਲ ਤੇ ਆਏ ਸਨ, ਜਿੱਥੇ ਕਿ ਕਈ ਤਰ੍ਹਾਂ ਦੇ ਸਮਾਜਿਕ ਸੰਸਥਾਵਾਂ, ਧਾਰਮਿਕ ਸੰਸਥਾਵਾਂ ਤੇ ਰਾਜਨੀਤਿਕ ਸੰਸਥਾਵਾਂ ਦੇ ਲੋਕ ਪਹੁੰਚੇ ਸਨ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਦੇ ਬਾਦਲ ਦੇ ਸੀਨੀਅਰ ਲੀਡਰ ਬਿਕਰਮ ਸਿੰਘ ਮਜੀਠੀਆ ਨੇ ਆਪਣੇ ਭਾਸ਼ਣ ਦੌਰਾਨ ਭਾਈ ਅਮ੍ਰਿਤਪਾਲ ਸਿੰਘ ਨੂੰ ਕਟਾਕਸ਼ ਕਰਦੇ ਹੋਏ ਕਿਹਾ, ਸੰਗਤ ਦੇ ਸਾਹਮਣੇ ਉਹਨਾਂ ਨੇ ਇੰਜ ਕਿਹਾ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਥਾਣਿਆਂ 'ਚ ਲੈ ਜਾਣ ਵਾਲਿਆਂ ਨੂੰ ਬੰਦੀ ਸਿੰਘ ਨਾ ਕਹੋ। ਤਾਂ ਬਿਕਰਮ ਸਿੰਘ ਮਜੀਠੀਆ ਦੇ ਇਸ ਬਿਆਨ ਤੋਂ ਬਾਅਦ ਭਾਈ ਅਮ੍ਰਿਤਪਾਲ ਸਿੰਘ ਦੀ ਇੱਕ ਪੁਰਾਣੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਨੂੰ ਰਿਪਲਾਈ ਕੀਤਾ ਸੀ। ਹੁਣ ਤੁਸੀਂ ਵੀ ਦੇਖੋ ਇਹ ਵੀਡੀਓ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ ਨਾ ਭੁੱਲਣਾ। ਹੁਣ ਤੁਸੀਂ ਵੀ ਦੇਖੋ ਇਹ ਵੀਡੀਓ। ਮਿਲਦੇ ਹਾਂ ਜਲਦ, ਧੰਨਵਾਦ।
ਜਿਹਨੂੰ ਮਾਝੇ ਦਾ ਜਰਨੈਲ ਐਲਾਨੀ ਫਿਰਦੇ ਨੇ ਕਈ ਲੋਕ, ਉਹ ਇੱਕ ਇੰਟਰਵਿਊ ਦੇ ਵਿੱਚ ਬੈਠਾ, ਉਹ ਉੱਥੇ ਆਖੀ ਜਾਂਦਾ ਵੀ ਭਾਈ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਭਾਈ ਇਹ ਜਿਹੜਾ ਬੰਦਾ ਹੈ ਅਮ੍ਰਿਤਪਾਲ, ਇਹ ਹਿੰਦੂ ਸਿੱਖਾਂ ਦੀ ਸਾਂਝ ਜਿਹੜੀ ਉਹ ਤੋੜ ਰਿਹਾ। ਪਹਿਲੀ ਤੇ ਗੱਲ ਇਹ ਹੈ ਵੀ ਹਿੰਦੂ ਸਿੱਖਾਂ ਦੀ ਸਾਂਝ ਕੋਈ ਨਹੀਂ ਟੁੱਟੀ, ਨਾ ਟੁੱਟਣੀ ਹੈ। ਚਾਰ ਗਿਣਤੀ ਦੇ ਬੰਦੇ ਨੇ ਸ਼ਿਵ ਸੈਨਾ ਵਾਲੇ, ਜਿਨ੍ਹਾਂ ਨੇ ਪੂਰੇ ਪੰਜਾਬ ਦੇ ਵਿੱਚ ਗੰਦ ਪਾਇਆ, ਉਹਨਾਂ ਨੂੰ ਉਹਨਾਂ ਦੇ ਪਾਪਾਂ ਦੀ ਸਜ਼ਾ ਮਿਲੀ ਹੈ। ਤੇ ਇਹ ਹੈਰਾਨੀ ਦੀ ਗੱਲ ਹੈ ਵੀ ਬਹੁਤੇ ਸੰਗਤਾਂ ਨੂੰ ਇਹ ਪਤਾ ਨਹੀਂ ਵੀ ਅਕਾਲੀ ਦਲ ਬਾਦਲ ਦਾ ਤੇ ਸ਼ਿਵ ਸੈਨਾ ਦਾ ਗੱਠਜੋੜ ਹੈ। ਸੋ ਇਹ ਜੇ ਉਦੋਂ ਨਹੀਂ ਬੋਲੇ ਜਦੋਂ ਸੂਰੀ ਵਰਗਾ ਬੰਦਾ ਇਹ ਕਹਿੰਦਾ ਸੀ ਵੀ ਸਿੱਖ ਜਿਹੜੇ ਦੋ ਪਰਸੈਂਟ ਨੇ ਇਹਨਾਂ ਨੂੰ ਮਸਲ ਦਿਆਂਗੇ, ਇਹਨਾਂ ਨੂੰ ਆਹ ਕਰ ਦਿਆਂਗੇ, ਉਹ ਕਰ ਦਿਆਂਗੇ, ਉਦੋਂ ਗੱਠਜੋੜ ਦੇ ਹੋਣ ਦੇ ਨਾਤੇ ਇਹਨਾਂ ਨੂੰ ਇਹ ਚਾਹੀਦਾ ਸੀ ਵੀ ਉਹਨਾਂ ਨੂੰ ਨੱਥ ਪਾਉਂਦੇ। ਉਦੋਂ ਨਹੀਂ ਪਾਈ। ਜਦੋਂ ਉਹਨੇ ਕਿਹਾ ਵੀ ਖਾਲਿਸਤਾਨੀ ਦੀਆਂ ਧੀਆਂ ਭੈਣਾਂ ਦੇ ਨਾਲ ਮੇਰੇ ਸਬੰਧ ਨੇ, ਉਦੋਂ ਇਹਨਾਂ ਨੇ ਨਹੀਂ ਇਹ ਗੱਲ ਕਹੀ ਵੀ ਖਾਲਿਸਤਾਨ ਦਾ ਮੰਗਣੀ ਹੈ ਵੀ ਮਹਾਰਾਜ ਸਾਨੂੰ ਸੰਘਰਸ਼ ਕਰਨ ਦਾ ਬਲ ਜ਼ਰੂਰ ਬਖਸ਼ੋ। ਇਹ ਕਿਸੇ ਨੇ ਤੁਹਾਡੀ ਬਾਤ ਨਹੀਂ ਪੁੱਛਣੀ। ਆਉਂਦੇ ਦਸਾਂ ਵੀਹਾਂ ਸਾਲਾਂ ਤੱਕ ਇੱਥੇ ਸਿੱਖਾਂ ਦੇ ਮੂੰਹ ਤੇ ਚਪੇੜਾਂ ਮਾਰਿਆ ਕਰਨਗੇ ਭਈਏ ਆਣ ਕੇ, ਜਿਹੜੇ ਹਾਲਾਤ ਪੈਦਾ ਹੋ ਗਏ ਨੇ। ਤੇ ਅੱਜ ਪੈ ਰਹੀ ਹੈ ਲੁਧਿਆਣੇ, ਅੱਜ ਤੋਂ ਚਾਰ ਪੰਜ ਮਹੀਨੇ ਪਹਿਲਾਂ ਲੁਧਿਆਣੇ ਇੱਕ ਸਿੱਖ ਨੂੰ ਬੰਨ੍ਹ ਕੇ ਭਈਆਂ ਨੇ ਕੁੱਟਿਆ ਤੇ ਸਾਰੇ ਲੋਕ ਤਮਾਸ਼ਬੀਨ ਬਣ ਕੇ ਵੇਖਦੇ ਰਹੇ ਉੱਥੇ। ਇਹ ਹਾਲਾਤ ਪੰਜਾਬ ਦੇ ਬਣ ਚੁੱਕੇ ਨੇ। ਸੋ ਅਸੀਂ ਇਸ ਧਰਤੀ ਨੂੰ ਛੱਡ ਕੇ ਜਾ ਰਹੇ ਹਾਂ। ਬੇਸ਼ੱਕ ਉਹ 'ਚ ਹਕੂਮਤ ਦਾ ਦੋਸ਼ ਹੈ, ਸਾਡੇ ਨੌਜਵਾਨਾਂ ਦੀ ਕੋਈ ਗਲਤੀ ਨਹੀਂ, ਪਰ ਜੇ ਹਕੂਮਤ ਤੇ ਸਾਡੀ ਵਿਰੋਧੀ ਹੈ, ਘੱਟੋ ਘੱਟ ਆਪਾਂ ਆਪਣੀ ਧਰਤੀ ਦੇ ਨਾਲ ਦਗਾ ਨਹੀਂ ਨਾ ਕਮਾਉਣੀ। ਅਸੀਂ ਇਹ ਸੋਚੀਏ ਵੀ ਉੱਥੇ ਜਾ ਕੇ ਵੀ ਅਸੀਂ ਦਿਹਾੜੀਆਂ ਕਰਨੀਆਂ ਨੇ, ਉੱਥੇ ਜਾ ਕੇ ਵੀ ਰੋਟੀ ਪਾਣੀ ਛਕਣਾ ਅਖੀਰ ਨੂੰ, ਉੱਥੇ ਜਾ ਕੇ ਵੀ ਬੱਚੇ ਪਾਲਣੇ, ਸਾਰਾ ਕੰਮ ਇੱਥੇ ਵੀ ਹੋ ਜਾਂਦਾ। ਇਹਨਾਂ ਦੁਨਿਆਵੀ ਲਾਲਚਾਂ ਨੇ ਸਾਨੂੰ ਮੁਕਤੀ ਨਹੀਂ ਦਿਵਾਉਣੀ। ਜਿਹੜਾ ਬੰਦਾ ਇੱਥੇ ਭਟਕਣਾ ਜੇ ਜਿੱਥੇ ਇੱਥੇ ਸਬਰ ਨਹੀਂ, ਉਹਦੇ 'ਚ ਉੱਥੇ ਜਾ ਕੇ ਵੀ ਸਬਰ ਨਹੀਂ ਆਉਣਾ। ਸਬਰ ਸੰਤੋਖ ਮਹਾਰਾਜ ਸੱਚੇ ਪਾਤਸ਼ਾਹ ਕੋਲੋਂ ਮੰਗਣਾ ਹੈ, ਉਹਨੇ ਬਖਸ਼ਣਾ ਹੈ। ਤੇ ਜੇ ਇੱਥੇ ਸਬਰ ਨਹੀਂ ਉਹਨੇ ਬਖਸ਼ਿਆ ਤਾਂ ਉੱਥੇ ਕਿੱਦਾਂ ਬਖਸ਼? ਉੱਥੇ ਤੇ ਦੁਨਿਆਵੀ ਚਕਾ ਚੌਂਦ ਏਡੀ।